ਸਰਦੇ ਮੈਂ ਦਿਲ ਦੀ ਗਰਾਈਆ ਤੋ ਆਪਣੇ ਲਾਖਾ ਵਾਸੀਆਂ ਨੂੰ ਸ਼ੁਭ ਕਾਮਨਾਵਾਂ ਔਰ ਮੁਬਾਰਕ ਦਿਨਾਂ ਔਰ ਅੱਜ ਜਿਹੜਾ ਸਰਾਧਨ ਚੇਤਨਾ ਮੰਚ ਵੱਲੋਂ ਬਹੁਤ ਵਧੀਆ ਉਪਰਾਲਾ ਕੀਤਾ ਗਿਆ ਇਹਦੇ ਸਬੰਧ ਦੇ ਵਿੱਚ ਅੱਜ ਹਨੂਮਾਨ ਜੀ ਦੇ ਮੰਦਰ ਦੇ ਬਾਹਰ ਇਸ ਸਮਾਗਮ ਦਾ ਮੈਂ ਆਯੋਜਨ ਕੀਤਾ ਮੈਂ ਸਮਝਨਾ ਕਿ ਅੱਜ ਇਸ ਅਗਨੀ ਨੂੰ ਜਿੰਨੇ ਆਪਸੀ ਚੂਟ ਸੀ ਉਨਨੂੰ ਖਾਤਮਾ ਕਰਕੇ ਸਚਾਈ ਵੱਲ ਚੱਲਣ ਦੀ ਪ੍ਰੇਰਣਾ ਜਿਹੜੀ ਆ ਉਹ ਮਿਲਦੀ ਆ ਇਹ ਤਿਹਾਰ ਸਾਡੀ ਭਾਰਤ ਦੀ ਪ੍ਰਾਣੀ ਸੰਸਕ੍ਰਿਤੀ ਦਾ ਅਟੁੱਟ ਹਿੱਸਾ ਔਰ ਅੱਜ ਇਲਾਕਾ ਵਾਸੀਆਂ ਨੇ ਸ੍ਰਾਦਨ ਜੇਤਨਾ ਮੰਚ ਨੇ ਉਪਰਾਲੇ ਦੇ ਵਿੱਚ ਬਹੁਤ ਵੱਡੀ ਗਿਣਤੀ ਦੇ ਵਿੱਚ ਹਿੱਸਾ ਲਿਆ ਸੋ ਮੈਂ ਇਹੋ ਹੀ ਅਪੀਲ ਕਰੂੰਗਾ ਕਿ ਜਿਹੜੀ ਸਮਾਜ ਦੇ ਵਿੱਚ ਅੱਜ ਬੁਰਾਈਆਂ ਆ ਰਹੀਆਂ ਨੇ ਉਹਨਾਂ ਨੂੰ ਇਹਦ ਲਈਏ ਇਸ ਅਗਨੀ ਦੇ ਪੇੜ ਛੜਾ ਕੇ ਉਹਨਾਂ ਨੂੰ ਖਤਮ ਕਰੀਏ ਔਰ ਚੰਗੇ ਸਮਾਜ ਦੀ ਸਿਰਜਣਾ ਕਰਨ ਲਈ ਅਸੀਂ ਸਾਰੇ ਯਤਨਸ਼ੀਲ ਔਰ ਕਰਮਸ਼ੀਲ ਰਹੀਏ ਔਰ ਅੱਜ ਇਹੋ ਜਿਹੇ ਹਰਨੇ ਸਾਡੀ ਵਜ੍ਹਾ ਦਾ ਪਹਿਲਾਂ ਵੀ ਕਿਹਾ ਕਿ ਭਾਰਤ ਦੀ ਸੰਸਕ੍ਰਿਤੀ ਲਈ ਦਾ ਇੱਕ ਹਿੱਸਾ ਨੇ ਪ੍ਰੇਰਨਾ ਦਾ ਸਰੋਤ ਨੇ ਔਰ ਭਗਤ ਪ੍ਰਲਾਦ ਜੀ ਦੀ ਜਿਹੜੀ ਇੱਕ ਉਹ ਦਾਸਤਾ ਹੈ ਉੱਥੋਂ ਆਪਾਂ ਸਿੱਖ ਲੈਂਦੇ ਹੋਏ ਸੱਚਾਈ ਦੇ ਮਾਰਗ 'ਤੇ ਚੱਲਣ ਦਾ ਰਣ ਲੱਗੀ ਅੱਲ ਪਨੇ ਜੈ ਸ਼੍ਰੀ ਰਾਮ ਜੀ ਅੱਜ ਦਾ ਜਿਹੜਾ ਹੋਲੀ ਦਾ ਦਹਨ ਪ੍ਰੋਗਰਾਮ ਆ ਇਹ ਹਿੰਦੁਸਤਾਨ ਦੇ ਵਿੱਚ ਸਨਾਤਨ ਦੇ ਵਿੱਚ ਇਹ ਬਹੁਤ ਜਿਆਦਾ ਵਧੀਆ ਤਰੀਕੇ ਨਾਲ ਮਨਾਇਆ ਜਾਂਦਾ ਸਾਡੇ ਗੁਰਦਾਸਪੁਰ ਦੇ ਸਨਾਤਨ ਚੇਤਨਾ ਮੰਚ ਵੱਲੋਂ ਪਿਛਲੇ ਕਈ ਸਾਲਾਂ ਦੇ ਵਿੱਚ ਤੋਂ Hindu ਰੀਤੀ ਰਿਵਾਇਤ ਦੇ ਮੁਤਾਬਕ ਸਨਾਤਨ ਦੇ ਮੁਤਾਬਕ ਸਾਡ ਰਿਵਾਜ ਨੂੰ ਅਸੀਂ ਮਨਾਉਣ ਦੀ ਕੋਸ਼ਿਸ਼ ਕਰ ਰਹੇ ਆ ਆ ਜੋ ਸਨਾਤਨ ਦੇ ਵਿੱਚ ਜਿਹੜੀ ਪ੍ਰਥਾ ਵਾ ਜਿਹੜੀ ਉਲੁੱਤ ਹੋ ਚੁੱਕੀ ਪ੍ਰਥਾ ਵਾ ਇਹਨੂੰ ਅਨਿ ਜਾਗਰੂਕ ਕੀਤਾ ਜਾਵੇ ਸਾਈਪ ਸਾਈਸ ਹਸਤਰੀ ਦੇ ਮੈਂਬਰਾਂ ਦਾ ਇਹ ਬਹੁਤ ਜ਼ਿਆਦਾ ਪ੍ਰਯਾਸ ਰਿਹਾ ਹੈ ਇਸਲਾਕਿੰਗ ਦੇ ਪ੍ਰਸੰਨ ਨੂੰ ਉਚਾਹੇ ਦਿੱਤਾ ਜਾਵੇ। ਜਿਹੜੇ ਪ੍ਰਸੰਨ ਕੋਆਬ ਰਹੀਆ ਤੁਸੀਂ ਇਸ ਵਾਰ ਵੀ இந்து ਸ਼ਾਸਤਰਾਂ ਦੇ ਮੁਤਾਬਕ ਪੰਡਤਾਂ ਜੀ ਦੇ ਕਹਿਣ ਦੇ ਮੁਤਾਬਕ ਕਿਉਂਕਿ ਅੱਜ ਭਦਰਾ ਹੋਣ ਕਰਕੇ 11:30 ਤੱਕ ਭਦਰਾ ਸੀ ਇਸ ਕਰਕੇ ਸਾਡਾ ਪ੍ਰੋਗਰਾਮ ਇਹ ਬਹੁਤ ਨੈਗੇਟਿਵ ਰਿਹਾ ਫਿਰ ਵੀ ਸਾਰੇ ਗੁਰੂ ਨਾਸਪੁਰ ਦੀ ਸੰਗਤ ਦੇ ਸਹਿਯੋਗ ਨਾਲ ਇਹ ਬਹੁਤ ਕਾਮਯਾਬ ਰਿਹਾ ਇਸ ਪ੍ਰੋਗਰਾਮ ਦੀ ਕਾਮਯਾਬੀ ਦਾ ਸਿਹਰਾ ਸਾਰੇ ਗੁਰਦਾਸਪੁਰ ਦੇ ਸ਼ਾਹਰੀਆਂ ਦੇ ਸਿਰ ਤੇ ਆ ਸਾਰਿਆਂ ਨੂੰ ਅਸੀਂ ਖੋਲੀ ਕੇ ਦਾਨ ਦੇ ਕਾਮਯਾਬ ਪ੍ਰੋਗਰਾਮ ਦੀ ਬਹੁਤ ਬਹੁਤ ਵਧਾਈ ਦਿੰਨੇ ਆ ਔਰ ਅੱਜ ਇੱਕ ਨੂੰ ਅਪੀਲ ਕਰਨੇ ਆ ਕਿ ਜਿਹੜਾ ਵੀ ਪ੍ਰੋਗਰਾਮ ਸਲਾਤਨ ਦਾ ਕੀਤਾ ਜਾਵੇ ਸਾਡੀ ਸੰਸਥਾ ਸਹਾਇਤਾ ਦੇ ਜੀਐਨ ਨੂੰ ਲੈ ਸਾਰੇ ਜਾਨੇ ਉਲਝ ਪਰ ਪੂਰ ਸਹਿਯੋਗ ਕਰੋ ਇਹੋ ਹੀ ਦੀ ਕਾਮਯਾਬੀ ਕਰਦੇ ਆ ਸਾਰਿਆਂ ਨੂੰ ਜੈ ਹਿੰਮ ਜੈ ਸ਼ੇਰ ਆ ਭਾਰਤ ਵਿੱਚ ਹੋਣ